ਕੱਚੋਂ ਕੰਚਨ ਪਇਓ, ਸ਼ਬਦ ਗੁਰ ਸਰਵਨ ਹੈ ਸੁਣਿਓ। ਕੱਚੋਂ ਕੰਚਨ ਪਇਓ, ਸ਼ਬਦ ਗੁਰ ਸਰਵਨ ਹੈ ਸੁਣਿਓ। ਬਿਖ ਤੇ ਅੰਮ੍ਰਿਤ ਹੋਇਓ, ਨਾਮ ਸਤਿਗੁਰ ਮੁਖ ਭਣਿਓ। ਲੋਹ ਹੋਇਓ ਲਾਲ, ਨਦਰ ਸਤਿਗੁਰ ਜਦ ਧਾਰੈ। ਪਾਹਣ ਮਾਨਕ ਕਰੈ, ਗਿਆਨ ਗੁਰ ਕਹਿਓ ਵਿਚਾਰੈ। ਕਾਠੋਂ ਸ਼੍ਰੀ ਖੰਡ ਸਤਿਗੁਰ ਕੀਓ, ਦੁਖ ਦਰਿਦਰ ਤਿਨ ਕੇ ਗਏ। ਸਤਿਗੁਰੂ ਚਰਨ ਜਿਨ ਪਰਸਿਆ, ਤੇ ਪਸ਼ ਪਰੇਤ ਸੁਰ ਨਰ ਭਏ। ਸਤਿਗੁਰੂ ਚਰਨ ਜਿਨ ਪਰਸਿਆ, ਤੇ ਪਸ਼ ਪਰੇਤ ਸੁਰ ਨਰ ਭਏ। waheguru. ਰਾਖ ਲਿਏ ਪ੍ਰਭ ਭਗਤ ਜਣਾ, ਆਪਣੀ ਚਰਨੀ ਲਾਏ ਰਾਮ। ਆਠ ਪਹਿਰ ਆਪਣਾ ਪ੍ਰਭ ਸਿਮਰੇ, ਏਕੋ ਨਾਮ ਧਿਆਏ ਰਾਮ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਦੁਆਰਾ ਉਚਾਰਿਆ ਹੋਇਆ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਛੱਬੀ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੇ ਚੌਥੇ ਪਦੇ ਦੀ ਵਿਚਾਰ ਕਰੀਏ। ਸਤਿਗੁਰੂ ਜੀ ਸਾਨੂੰ ਉਪਦੇਸ਼ ਕਰ ਰਹੇ ਹਨ, ਰਾਖ ਲਿਏ ਪ੍ਰਭ ਭਗਤ ਜਣਾ, ਆਪਣੀ ਚਰਨੀ ਲਾਏ ਰਾਮ।
ਉਸ waheguru ਨੇ ਭਗਤ ਜਨਾਂ ਨੂੰ ਆਪਣੇ ਚਰਨਾਂ ਦੇ ਨਾਲ ਲਾ ਕੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ, ਰੱਖ ਲਿਆ, ਉਹਨਾਂ ਨੂੰ ਬਿਪਤਾ ਤੋਂ ਰੱਖ ਲਿਆ। ਉਹ ਭਗਤ ਜਨਾਂ ਨੂੰ ਸਦਾ ਹੀ ਬਿਪਤਾ ਤੋਂ ਰੱਖਦਾ ਆਇਆ ਹੈ। ਭਗਤ ਜਨ ਉਹ ਜਨ ਜੋ ਅੱਠੇ ਪਹਿਰ ਉਸ waheguru ਨੂੰ ਸਿਮਰਦੇ ਹਨ, ਉਸ waheguru ਦਾ ਹੀ ਨਾਮ ਧਿਆਉਂਦੇ ਹਨ, ਉਹ ਭਗਤ ਜਨ। ਜਿਸ ਤਰ੍ਹਾਂ ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਜੁਗ ਜੁਗ ਭਗਤ ਉਪਾਇਆ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਉਸ waheguru ਨੇ ਹਰ ਯੁੱਗ ਦੇ ਵਿੱਚ ਭਗਤ ਨੂੰ ਉਪਾਇਆ ਅਤੇ ਹਰ ਯੁੱਗ ਦੇ ਵਿੱਚ ਉਸ ਭਗਤ ਦੀ ਪੈਜ ਰੱਖਦਾ ਆਇਆ। ਪਹਿਲਾਂ ਸਤਿਗੁਰੂ ਜੀ ਹੁਣ ਉਸ ਤੋਂ ਅੱਗੇ ਦੱਸ ਰਹੇ ਹਨ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ ਰਾਮ ਰਾਜੇ। ਦੁਸ਼ਟ ਹਰਨਾਕਸ਼ ਨੂੰ ਉਸ waheguru ਨੇ ਮਾਰ ਮੁਕਾਇਆ ਅਤੇ ਪ੍ਰਹਿਲਾਦ ਨੂੰ ਬਚਾ ਲਿਆ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਨਾਮਦੇਵ ਜੀ ਜਦੋਂ ਮੰਦਰ ਦੇ ਵਿੱਚ ਉਸ ਪਰਮਾਤਮਾ ਦੀ ਆਰਾਧਨਾ ਕਰਨ ਗਏ ਤਾਂ ਉਹਨਾਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਮੰਦਰ ਵਿੱਚੋਂ ਕੱਢ ਦਿੱਤਾ ਗਿਆ, ਕਿਉਂਕਿ ਭਗਤ ਨਾਮ ਜੀ ਆਪਣੀ ਬਾਣੀ ਦੇ ਵਿੱਚ, ਆਪਣੇ ਸ਼ਬਦ ਦੇ ਵਿੱਚ ਉਪਦੇਸ਼ ਕਰਦੇ ਹਨ, ਸ਼ੂਦ ਸ਼ੂਦ ਕਰ ਮਾਰ ਉਠਾਲਿਓ, ਕਹਾਂ ਕਰੂੰ ਬਾਪ ਬੀਠੁਲਾ। ਇਹ ਮੇਰੇ ਬਾਪ ਬੀਠੁਲਾ, ਮੈਂ ਕੀ ਕਰਾਂ, ਮੈਨੂੰ ਸ਼ੂਦਰ ਸ਼ੂਦਰ ਕਰਕੇ ਮੰਦਰ ਦੇ ਵਿੱਚੋਂ ਕੱਢ ਦਿੱਤਾ ਗਿਆ। ਇਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਭਗਤ ਨਾਮ ਜੀ ਪਹਿਲੀ ਵਾਰ ਹੀ ਮੰਦਰ ਵਿੱਚ ਗਏ ਹੋਣਗੇ, ਕਿਉਂਕਿ ਜੇ ਪਹਿਲਾਂ ਗਏ ਹੁੰਦੇ ਤਾਂ ਪਹਿਲਾਂ ਹੀ ਉਹਨਾਂ ਨੂੰ ਕੱਢ ਦੇਣਾ ਸੀ। ਜਦੋਂ ਗਏ ਤਾਂ ਉਹਨਾਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਮਾਰ ਕੇ, ਇਕੱਲਾ ਸ਼ੂਦਰ ਸ਼ੂਦਰ ਨਹੀਂ, ਉਹਨਾਂ ਨੂੰ ਮਾਰ ਕੇ ਮੰਦਰ ਦੇ ਵਿੱਚੋਂ ਕੱਢ ਦਿੱਤਾ। ਪਰ ਜਦੋਂ ਭਗਤ ਨਾਮਦੇਵ ਜੀ ਨੇ ਉਸ ਬੀਠਲ ਨੂੰ ਆਰਾਧਨਾ ਕੀਤੀ ਤਾਂ ਫਿਰ ਭਗਤ ਨਾਮ ਜੀ ਨੇ ਕੀ ਕਹਿੰਦੇ ਹਨ ਕਿ ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਉਹਦੇ ਅਹੰਕਾਰੀ ਸਨ, ਉਹਨਾਂ ਨੂੰ ਪਿੱਠ ਦਿੱਤੀ, ਉਹਨਾਂ ਵੱਲ ਪਿੱਠ ਕਰ ਲਈ। ਨਾਮ ਦੇਉ ਮੁਖ ਲਾਇਆ, ਅਤੇ ਨਾਮਦੇਵ ਨੂੰ ਆਪਣੇ ਮੁਖ ਵੱਲ ਲਾ ਲਿਆ, ਆਪਣੇ ਵੱਲ ਕਰ ਲਿਆ। ਤੋ ਇਸ ਕਰਕੇ ਭਗਤ ਨਾਮਦੇਵ ਜੀ ਆਪਣੇ ਸ਼ਬਦ ਦੇ ਵਿੱਚ ਉਤਾਰਦੇ ਹਨ, ਫੇਰ ਦੀਆ ਦੇਹੁਰਾ ਨਾਮੇ ਕੋ, ਫੇਰ ਦੀਆ ਦੇਹੁਰਾ ਨਾਮੇ ਕੋ, ਪੰਡੀਅਣ ਕੋ ਪਿਛਵਾਰ ਲਾ। ਭਗਤ ਨਾਮਦੇਵ ਜੀ ਜਿੱਧਰ ਬੈਠੇ ਸਨ, ਉਹ ਦਿਓਰੇ ਦਾ, ਉਸ ਮੰਦਰ ਦਾ ਉਹਨਾਂ ਵੱਲ ਪਾਸਾ ਹੋ ਗਿਆ, ਕਿਉਂਕਿ ਜਿੰਨੇ ਵੀ ਮੰਦਰ ਹਨ ਉਹਨਾਂ ਦਾ ਜੋ ਪੂਰਬ ਦੇ ਵੱਲ ਪਾਸਾ ਹੁੰਦਾ ਹੈ, ਪੂਰਬ ਦੇ ਵੱਲ ਮੂੰਹ ਹੁੰਦਾ ਹੈ, ਉਹ ਪੂਰਬ ਵਾਲੇ ਮੂੰਹ ਕਰਕੇ ਸਾਰੇ ਮੰਦਰ ਬਣਾਏ ਜਾਂਦੇ ਹਨ। ਪਰ ਭਗਤ ਨਾਮਦੇਵ ਜੀ ਨੂੰ ਮੰਦਰ ਚੋਂ ਕੱਢ ਦਿੱਤਾ ਤੇ ਉਹ ਪਿਛਲੇ ਪਾਸੇ ਪਿਛਵਾੜੇ ਜਾ ਕੇ ਬੈਠ ਗਏ। ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਉਹ ਦਿਉਰੇ ਦਾ ਮੂੰਹ ਫਿਰ ਕੇ ਭਗਤ ਜੀ ਵੱਲ ਹੋ ਗਿਆ, ਪੱਛਮ ਵੱਲ ਹੋ ਗਿਆ। ਤਾਂ ਇਹੋ ਜਿਹੇ ਉਹ waheguru ਹੈ ਜੋ ਭਗਤ ਉਹਨਾਂ ਦੀ ਅੱਠੇ ਪਹਿਰ ਆਰਾਧਨਾ ਕਰਦੇ ਹਨ, ਅੱਠੇ ਪਹਿਰ ਉਹਨਾਂ ਨਾਲ ਜੁੜਦੇ ਹਨ, ਉਹਨਾਂ ਦੀ ਸਦਾ ਹੀ ਪੈਜ ਰੱਖਦਾ ਆਇਆ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਰਾਖ ਲਿਏ ਪ੍ਰਭ ਭਗਤ ਜਨਾ, ਆਪਣੀ ਚਰਨੀ ਲਾਏ ਰਾਮ। ਭਗਤ ਜਨਾਂ ਨੂੰ ਉਸ waheguru ਨੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਉਹਨਾਂ ਦੀ ਰੱਖਿਆ ਕੀਤੀ, ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੱਤਾ। ਆਠ ਪਹਿਰ ਆਪਣਾ ਪ੍ਰਭ ਸਿਮਰੈ, ਏਕ ਨਾਮ ਧਿਆਏ ਰਾਮ। ਉਹ waheguru ਦੇ ਭਗਤ ਜੋ ਹਨ, ਉਹ ਫਿਰ ਅੱਠੇ ਪਹਿਰ ਹੀ ਉਸ waheguru ਦਾ simran ਕਰਦੇ ਹਨ, ਉਸ waheguru ਦਾ ਹੀ ਧਿਆਨ ਧਰਦੇ ਹਨ, ਉਸ ਨੂੰ ਹੀ ਧਿਆਉਂਦੇ ਹਨ। ਧਿਆਏ ਸੋ ਪ੍ਰਭ ਤਰੇ ਭਵ ਜਲ, ਰਹੇ ਆਵਣ ਜਾਣਾ। ਜਿਹੜੇ ਵੀ ਉਸ waheguru ਨੂੰ ਧਿਆਉਂਦੇ ਹਨ, ਧਿਆਏ ਸੋ ਪ੍ਰਭ ਤਰੇ ਭਵ ਜਲ ਭਵ ਜਲ, ਉਹ ਫਿਰ ਇਸ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਹਨ। ਰਹੇ ਆਵਣ ਜਾਣਾ, ਉਹਨਾਂ ਦਾ ਆਉਣ ਜਾਣ, ਜੰਮਣ ਮਰਨ ਫਿਰ ਮਿਟ ਜਾਂਦਾ ਹੈ, ਉਹਨਾਂ ਦਾ ਆਵਾਗਮਨ ਜੋ ਹੈ ਉਹ ਖਤਮ ਹੋ ਜਾਂਦਾ ਹੈ। ਸਦਾ ਸੁਖ ਕਲਿਆਣ ਕੀਰਤਨ, ਪ੍ਰਭ ਲੱਗਾ ਮੀਠਾ ਭਾਣਾ।
ਫਿਰ ਉਹ ਉਸ waheguru ਦਾ ਕੀਰਤਨ ਕਰਕੇ, ਉਸ waheguru ਦੀ ਕੀਰਤੀ ਕਰਕੇ ਸਦਾ ਹੀ ਸੁੱਖ ਦੇ ਵਿੱਚ ਰਹਿੰਦੇ ਹਨ। ਸਦਾ ਸੁੱਖ ਕਲਿਆਣ, ਸਦਾ ਹੀ ਸੁੱਖ ਦੇ ਵਿੱਚ, ਆਨੰਦ ਦੇ ਵਿੱਚ ਰਹਿੰਦੇ ਹਨ। ਕੀਰਤਨ ਕੀਰਤਨ ਕਰਕੇ, ਉਸ waheguru ਦੀ ਕੀਰਤੀ ਗਾ ਕੇ, ਉਸ waheguru ਦੇ ਜਸ ਗਾ ਕੇ, ਪ੍ਰਭ ਲੱਗਾ ਮੀਠਾ ਭਾਣਾ। ਫਿਰ ਉਹਨਾਂ ਨੂੰ ਉਸ waheguru ਦਾ ਭਾਣਾ ਜੋ ਹੈ ਉਹ ਮਿੱਠਾ ਲੱਗਦਾ ਹੈ। ਉਹ ਫਿਰ ਉਸ waheguru ਦੀ ਰਜ਼ਾ ਵਿੱਚ ਚੱਲਦੇ ਹਨ, ਉਸ waheguru ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨਦੇ ਹਨ। ਉਹ ਇਹੀ ਉਚਾਰਦੇ ਹਨ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਉਹਨਾਂ ਨੂੰ ਉਸ waheguru ਦਾ ਫਿਰ ਭਾਣਾ ਸਦਾ ਹੀ ਮਿੱਠਾ ਲੱਗਦਾ ਹੈ, ਜਿਹੜੇ ਕਿ ਉਸ waheguru ਦੇ ਕੀਰਤਨ ਦੇ ਨਾਲ ਜੁੜਦੇ ਹਨ, ਜਿਹੜੇ ਉਸ ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਨਾਲ ਜੁੜਦੇ ਹਨ, ਉਹ ਫਿਰ ਸਦਾ ਹੀ ਸੁੱਖ ਕਲਿਆਣ, ਸੁੱਖਾਂ ਦੇ ਵਿੱਚ ਰਹਿੰਦੇ ਹਨ, ਆਨੰਦ ਦੇ ਵਿੱਚ ਰਹਿੰਦੇ ਹਨ ਅਤੇ ਉਹਨਾਂ ਨੂੰ ਉਸ waheguru ਦਾ ਭਾਣਾ ਸਦਾ ਹੀ ਮਿੱਠਾ ਮੰਨ ਕਰਕੇ ਮੰਨਦੇ ਹਨ। ਸਭ ਇੱਛ ਪੁੰਨੀ ਆਸ ਪੂਰੀ, ਮਿਲੇ ਸਤਿਗੁਰ ਪੂਰਿਆ। ਜਦੋਂ ਪੂਰੇ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਪੂਰੇ ਸਤਿਗੁਰੂ ਦਾ ਮੇਲ ਹੁੰਦਾ ਹੈ, ਫਿਰ ਸਾਰੀਆਂ ਹੀ ਇੱਛਾਵਾਂ ਜੋ ਹਨ, ਆਸਾਂ ਜੋ ਹਨ, ਉਹ ਪੂਰੀਆਂ ਹੋ ਜਾਂਦੀਆਂ ਹਨ ਸਤਿਗੁਰੂ ਦੇ ਮੇਲ ਦੇ ਨਾਲ, ਕਿਉਂਕਿ ਸਤਿਗੁਰੂ ਹੀ ਅਸਲੀ ਰਸਤੇ ਦੱਸਦੇ ਹਨ ਕਿ ਇਹ ਅਸਲੀ ਰਸਤਾ ਹੈ। ਉਸ ਅਸਲੀ ਰਸਤੇ ਤੇ ਤੁਰ ਕੇ ਫਿਰ ਸਾਰੀਆਂ ਹੀ ਇੱਛਾਵਾਂ, ਸਾਰੀਆਂ ਹੀ ਆਸਾਂ ਜੋ ਹਨ, ਉਹ ਪੂਰੀਆਂ ਹੋ ਜਾਂਦੀਆਂ ਹਨ। ਬਿਨਵੰਤ ਨਾਨਕ ਪ੍ਰਭ ਆਪ ਮੇਲੇ, ਫਿਰ ਨਾਹੀ ਦੁਖ ਵਿਸੂਰਿਆ। ਨਾਨਕ ਜੀ ਬੇਨਤੀ ਕਰਦੇ ਹਨ, ਪ੍ਰਭੂ ਜਿਸ ਨੂੰ ਆਪਣੇ ਨਾਲ ਮੇਲ ਲੈਂਦਾ ਹੈ, ਪ੍ਰਭ ਆਪ ਮੇਲੇ ਫਿਰ ਨਾਹੀ ਦੁੱਖ ਵਿਸੂਰਿਆ, ਫਿਰ ਉਹਨਾਂ ਨੂੰ ਕੋਈ ਦੁੱਖ ਨਹੀਂ ਹੁੰਦਾ, ਕੋਈ ਵਿਸੂਰੇ ਨਹੀਂ ਹੁੰਦੇ। ਉਹ waheguru ਜਿਨ੍ਹਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ, ਉਹ ਫਿਰ ਸਦਾ ਹੀ ਸੁੱਖ ਦੇ ਵਿੱਚ ਰਹਿੰਦੇ ਹਨ। ਉਹਨਾਂ ਦੀਆਂ ਸਾਰੀਆਂ ਹੀ ਆਸਾਂ ਪੂਰੀਆਂ ਹੋ ਜਾਂਦੀਆਂ ਹਨ, ਸਾਰੀਆਂ ਹੀ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਉਹ ਸਿਰਫ ਇੱਕ waheguru ਨੂੰ ਹੀ ਧਿਆਉਂਦੇ ਹਨ, ਉਸ ਦੀ ਹੀ ਕੀਰਤੀ ਕਰਦੇ ਹਨ। ਤੋ ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸਿਰਫ ਉਸ waheguru ਦੇ ਗੁਣ ਗਾਈਏ, ਉਸ waheguru ਦੇ ਨਾਲ ਜੁੜੀਏ ਜੋ ਗੁਰੂ ਨੇ ਸਾਨੂੰ ਸ਼ਬਦਾਂ ਦਾ ਭੰਡਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਦਿੱਤਾ ਹੈ। ਇਹਨਾਂ ਦੇ ਨਾਲ ਜੁੜੀਏ ਅਤੇ ਗੁਰੂ ਦੇ ਸ਼ਬਦ ਗਾ ਗਾ ਕੇ, ਉਸ waheguru ਦੇ ਗੁਣ ਗਾ ਗਾ ਕੇ ਆਪਣਾ ਜਨਮ ਸਫਲਾ ਕਰ ਸਕੀਏ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।